ਕਹਿੰਦੇ ਧੀਆਂ ਦੀ ਮਾਂ ਰਾਣੀ ਤੇ ਬੁਢਾਪੇ ਭਰੇ ਪਾਣੀ। ਜਦੋਂ ਧੀਆਂ ਜਵਾਨ ਹੁੰਦੀਆਂ ਤੇ ਮਾਂ ਨੂੰ ਵੇਖਦੀ ਹੈ ਕਿ ਉਹਨੇ ਸਾਰਾ ਜੀਵਨ ਕਿੰਨਾ ਕੰਮ ਕੀਤਾ, ਤੇ ਫਿਰ ਕਿਤੇ ਨਾ ਕਿਤੇ ਕਹਿੰਦੀ ਆ, "ਮਾਂ, ਹੁਣ ਤੂੰ ਚਾਰ ਦਿਨ ਆਰਾਮ ਬਹਿ ਜਾ, ਫਿਰ ਤੇਰੀ ਨੂੰਹ ਨੇ ਪਤਾ ਨਹੀਂ ਤੈਨੂੰ ਆਰਾਮ ਕਰਨ ਦੇਣਾ ਕਿ ਨਹੀਂ ਕਰਨ ਦੇਣਾ, ਹੁਣ ਸਾਡੇ ਵੇਲੇ ਤਾਂ ਥੋੜ੍ਹਾ ਜਿਹਾ ਆਰਾਮ ਕਰ ਲਾ।" ਤੇ ਉਹ ਸੱਚੀ ਬਹੁਤ ਖੁਸ਼ ਹੁੰਦੀ ਹੈ ਕਿ ਧੀਆਂ ਉਹਨਾਂ ਦਾ ਧਿਆਨ ਰੱਖਦੀਆਂ। "ਮਾਂ, ਅੱਜ ਇਹ ਸੂਟ ਪਾ, ਅੱਜ ਇਹ ਕੱਪੜਾ ਪਾ, ਅੱਜ ਇੱਥੇ ਜਾ, ਇੱਥੇ ਜਾ, ਤਾਂ ਕਿ ਤੈਨੂੰ ਅਸੀਂ ਵੀ ਉਹ ਸਾਰੀਆਂ ਖੁਸ਼ੀਆਂ ਦੇ ਸਕੀਏ ਜਿਹੜੀਆਂ ਤੂੰ ਸਾਨੂੰ ਬਚਪਨ 'ਚ ਦੇ।" ਪਰ ਜਦੋਂ ਪੁੱਤ ਵਿਆਹ ਲੈਂਦੀ ਹੈ, ਨੂੰਹ ਆ ਜਾਂਦੀ ਹੈ, ਤੇ ਨੂੰਹ ਨੂੰ ਲੱਗਦਾ ਹੈ ਕਿ ਇਹ ਵੀ ਤਾਂ ਰੋਟੀ ਖਾਂਦੀ ਹੈ, ਇਹ ਆਪਣੀ ਰੋਟੀ ਦੇ ਬਦਲੇ 'ਚ ਕਿਉਂ ਨਾ ਕੰਮ ਕਰੇ। ਉਹ ਉਹਨੂੰ ਨੌਕਰਾਣੀ ਬਣਾ ਕੇ ਰੱਖਦੀ ਹੈ। ਉਹ ਸਾਰੇ ਕੰਮ ਕਰਾ ਕੇ ਵੀ ਉਹਨੂੰ ਦੋ ਲਫ਼ਜ਼ ਸ਼ਾਬਾਸ਼ ਦੇ ਜਾਂ thanks ਦੇ ਨਹੀਂ ਕਹਿੰਦੀ। ਕਈ ਨੂੰਹਾਂ ਇੰਨੀਆਂ ਅਨਗ੍ਰੇਟਫੁਲ ਹੁੰਦੀਆਂ, ਤੁਸੀਂ ਉਹਨਾਂ ਦਾ ਜਿੰਨਾ ਮਰਜ਼ੀ ਕਰ ਲਓ, ਉਹ ਕਦੀ ਦੋ ਸ਼ਬਦ ਤੁਹਾਨੂੰ ਐਪਰੀਸੀਏਸ਼ਨ ਦੇ ਨਹੀਂ ਕਹਿਣਗੇ, ਕਿਉਂਕਿ ਉਹਨਾਂ ਨੂੰ ਲੱਗਦਾ ਇਹ ਤਾਂ ਸੱਸ ਹੈ, ਕੋਈ ਸਾਡੀ ਮਾਂ ਥੋੜ੍ਹੀ ਇਹਦੀ ਤਾਰੀਫ ਕਰਨੀ। ਮੈਨੂੰ ਤਾਂ ਇੱਦਾਂ ਲੱਗਦਾ ਹੈ ਕਿ ਚਾਹੇ ਸੱਸ ਆਪਣਾ ਕਲੇਜਾ ਵੀ ਕੱਟ ਕੇ ਵਿਖਾ ਦੇਵੇ, ਉਹਨੂੰ ਤਦ ਵੀ ਲੱਗਦਾ ਹੈ ਕਿ ਇਹ ਮੇਰੀ ਮਾਂ ਨਹੀਂ ਬਣ ਸਕਦੀ, ਇਹ ਮੇਰੇ ਘਰ ਵਾਲੇ ਦੀ ਮਾਂ ਹੈ ਔਰ ਮੇਰੀ ਸੱਸ ਹੈ, ਮੇਰੀ ਕੁਛ ਨਹੀਂ ਲੱਗਦੀ। ਇਹਦੇ ਰਹਿਣ ਨਾਲ ਸਾਡੀ ਆਜ਼ਾਦੀ ਖਤਮ ਹੁੰਦੀ, ਇਹਦੇ ਰਹਿਣ ਨਾਲ ਮੇਰੇ ਉੱਤੇ ਕਈ ਤਰ੍ਹਾਂ ਦੀਆਂ ਰਿਸਟ੍ਰਿਕਸ਼ਨਸ ਨੇ। ਇਸ ਕਰਕੇ ਸਭ ਤੋਂ ਜ਼ਿਆਦਾ ਉਸ ਨੂੰ ਬੁਰੀ ਆਪਣੀ ਸੱਸ ਲੱਗਦੀ ਹੈ। ਉਹ ਕਦੀ ਦੋ ਸ਼ਬਦ ਉਹਨੂੰ ਧੰਨਵਾਦ ਦੇ ਨਹੀਂ ਕਹਿੰਦੀ, ਭਾਵੇਂ ਉਹਦੇ ਵਾਸਤੇ ਕੁਛ ਕਰ ਦੇ। ਇਸੇ ਕਰਕੇ ਕਹਿੰਦੇ ਆ, ਨੂੰਹ ਕਦੀ ਧੀ ਨਹੀਂ ਬਣ ਸਕਦੀ। ਸੱਸ ਮਾਂ ਬਣ ਜਾਂਦੀ ਹੈ, ਪਰ ਨੂੰਹ ਧੀ ਨਹੀਂ ਬਣਦੀ।